ਇਹ ਤਸਵੀਰਾਂ ਜਲੰਧਰ ਦੀਆਂ ਹਨ, ਜਿੱਥੇ ਗੁੰਡੇ ਆਪਣਾ ਕੰਮ ਕਰਦੇ ਰਹੇ ਤੇ ਪੁਲਿਸ ਮੂਕ ਦਰਸ਼ਕ ਬਣ ਕੇ ਮੋਬਾਈਲਾਂ ਤੇ ਵਿਅਸਤ ਦਿਖਾਈ ਦਿੱਤੀ। ਜਦੋਂ ਪੀੜਤਾਂ ਨੇ ਪੁਲਿਸ ਦਾ ਵਿਰੋਧ ਕਰਨਾ ਚਾਹਿਆ ਤਾਂ ਪੁਲਿਸ ਨੇ ਉਹਨਾਂ ਤੇ ਹੀ ਡੰਡੇ ਵਰਾਉਣੇ ਸ਼ੁਰੂ ਕਰ ਦਿੱਤੇ। ਜੀ ਹਾਂ, ਬਸਤੀ ਬਾਵਾ ਖੇਲ ਦੇ ਸ਼ੰਭੂ ਦਾ ਕਿਸੇ ਨਾਲ ਪੈਸਿਆਂ ਦਾ ਲੈਣ ਦੇਣ ਸੀ ਅਤੇ ਪੈਸੇ ਲੈਣ ਵਾਲੇ ਵਿਅਕਤੀਆਂ ਨੇ ਆਪਣੇ ਕੁਝ ਗੁੰਡਾ ਅਨਸਰਾਂ ਨੂੰ ਉਸ ਦੇ ਘਰ ਭੇਜਿਆ, ਜਿਨ੍ਹਾਂ ਨੇ ਪੁਲਿਸ ਦੇ ਸਾਹਮਣੇ ਸ਼ੰਭੂ ਦੀ ਕੁੜੀ ਅਤੇ ਉਸ ਦੇ ਬੇਟੇ ਨਾਲ ਮਾਰਕੁੱਟ ਕੀਤੀ। ਕੁੜੀ ਨੇ ਪੁਲਿਸ ਸਾਹਮਣੇ ਗੁੰਡਿਆਂ ਵੱਲੋਂ ਛੇੜਛਾੜ ਕਰਨ ਦੇ ਦੋਸ਼ ਲਗਾਏ। ਉਧਰ ਦੂਜੇ ਪਾਸੇ ਏਸੀਪੀ ਵੈਸਟ ਬਰਜਿੰਦਰ ਸਿੰਘ ਦਾ ਪੱਖ ਹੋਰ ਹੈਰਾਨੀ ਕਰਨ ਵਾਲਾ ਰਿਹਾ। ਏਸੀਪੀ ਸਾਹਿਬ ਨੇ ਕਿਹਾ ਕਿ ਜੇਕਰ ਪੁਲਿਸ ਦੀ ਕੋਈ ਬਾਂਹ ਫੜਨ ਦੀ ਕੋਸ਼ਿਸ਼ ਕਰੇਗਾ ਤਾਂ ਡੰਡੇ ਹੀ ਖਾਏਗਾ।
ਸਰ, ਸਾਡੇ ਨਾਲ ਹੋਈ ਹੈ। ਮੇਰੇ ਡੈਡੀ ਨਾਲ ਕੋਈ ਗੱਲਬਾਤ ਸੀਗੀ, ਪੈਸੇ ਦੀ ਕੋਈ ਗੱਲ ਸੀਗੀ, ਠੀਕ ਆ, ਅਤੇ ਕਿਸੇ ਨੇ ਲੈਣੀ ਦੇਣੀ ਸੀ। ਇੱਦਾਂ ਹੀ ਮੇਰੇ ਨਾਲ ਬਦਤਮੀਜ਼ੀ ਕੀਤੀ ਹੈ, ਜਿਨ੍ਹਾਂ ਦੇ ਵੀ ਲੈਣੀ ਦੇਣੀ ਸੀ, ਠੀਕ ਆ। ਮੈਨੂੰ ਧੱਕਾ ਮਾਰਿਆ, ਮੇਰੇ ਨਾਲ ਬਦਤਮੀਜ਼ੀ ਕੀਤੀ, ਠੀਕ ਆ। ਅਤੇ ਜਦੋਂ ਆਪਾਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਉਹ ਵੀ ਅੱਗੋਂ ਸਾਡੇ ਨਾਲ ਹੀ ਧੱਕੇਸ਼ਾਹੀ ਕਰਨ ਲੱਗ ਗਈ। ਮੈਨੂੰ ਕੁੜੀ ਹੋ ਕੇ ਧੱਕਾ ਮਾਰਿਆ ਅਤੇ ਉਹਨਾਂ ਨੇ ਡੰਡੇ ਡੁੰਡੇ ਕੱਢ ਕੇ ਉਹਨਾਂ ਨਾਲ ਵੀ ਬਦਤਮੀਜ਼ੀ ਕੀਤੀ ਸਾਡੇ ਨਾਲ ਕੁੜੀਆਂ ਨੇ ਹੋ ਕੇ, ਠੀਕ ਹੈ।
ਨਹੀਂ, ਕਿੰਨੇ ਕਿੰਨੇ ਤੁਹਾਡੇ ਡੈਡੀ ਨੇ ਪੈਸੇ ਦੇਣੇ ਸੀ ਕਿਸੇ ਦੇ?
ਹਾਂਜੀ, ਮੇਰੇ ਡੈਡੀ ਨੇ ਦੇਣੇ ਸੀ। ਉਹਨਾਂ ਨੇ ਮੁੱਲ ਉਹਨਾਂ ਨੇ ਆਹੀ 20-25 ਹਜ਼ਾਰ ਰੁਪਏ ਦੇਣੇ ਸੀਗੇ ਬਸ।
ਕਿੰਨੇ ਪੈਸੇ ਦੇਣੇ ਸੀਗੇ?
ਅਤੇ ਉਹਨਾਂ ਨੇ ਟਾਈਮ ਮੰਗਿਆ, ਉਹ ਟਾਈਮ ਦੇਣ ਨੂੰ ਤਿਆਰ ਨਹੀਂ ਸੀ। ਅੱਗੋਂ ਮੇਰੇ ਘਰ ਆ ਕੇ ਬਹੁਤ ਦੰਗੇਸ਼ਾਹੀ ਕੀਤੀ ਇਹਨਾਂ ਨੇ। ਅੱਗੇ 10-15 ਬੰਦੇ ਲੈ ਕੇ ਆਏ ਸੀ ਉਹ, ਅਤੇ ਸਾਰੇ ਬੰਦਿਆਂ ਨੇ ਨਾ ਇੰਨੀ ਮਤਲਬ ਬਦਤਮੀਜ਼ੀ ਕੀਤੀ, ਜਿਨ੍ਹਾਂ ਨੂੰ ਆਪਾਂ ਜਾਣਦੇ ਵੀ ਨਹੀਂ ਸੀਗੇ। ਉਹ ਬੰਦੇ ਆਏ ਅਤੇ ਉਹਨਾਂ ਕਹਿੰਦੇ ਆਪਾਂ ਲੈਣੇ ਹੈਗੇ ਪੈਸੇ, ਅਸੀਂ ਲੈਣੇ ਹੈਗੇ, ਇੱਦਾਂ ਕਰਨਾ ਹੈ, ਉੱਦਾਂ।
ਤੁਹਾਡੇ ਵੱਲੋਂ ਪੁਲਿਸ ਨੂੰ ਇਨਫੋਰਮ ਨਹੀਂ ਕੀਤਾ ਗਿਆ ਪਹਿਲੇ?
ਨਹੀਂ, ਸਾਡੇ ਵੱਲੋਂ ਨਹੀਂ ਕੀਤਾ ਗਿਆ। ਜਦੋਂ ਆਪਾਂ ਦੇਖ ਲਿਆ ਨਾ ਕਿ ਇਹਨਾਂ ਦੀ ਹੱਦ ਤੋਂ ਵੱਧ ਹੁੰਦੀ ਪਈ ਹੈ, ਫਿਰ ਅਸੀਂ ਕੀਤਾ, ਤਾਂ ਉਹ ਵੀ ਸਾਡੇ ਕੰਮ 'ਚ ਨਹੀਂ ਆਇਆ ਵਾ।
ਨਹੀਂ, ਤੁਸੀਂ ਇਨਫੋਰਮ ਕੀਤਾ, ਤੁਹਾਡੇ ਤੋਂ ਬਾਅਦ ਦੂਜੀ ਪਾਰਟੀ ਨੇ ਵੀ ਇਨਫੋਰਮ ਕੀਤਾ?
ਹਾਂਜੀ, ਪਹਿਲਾਂ ਅਸੀਂ ਕੀਤਾ ਆ, ਫਿਰ ਉਹਨਾਂ ਨੇ ਕੀਤਾ ਆ, ਅਤੇ ਸਾਡੀ ਸੁਣਵਾਈ ਨਹੀਂ ਹੋਈ ਉਹਨਾਂ ਦੀ।
ਮਤਲਬ ਤੁਹਾਡੇ ਫੋਨ ਕਰਨ 'ਤੇ ਮਤਲਬ ਉਹ ਨਹੀਂ ਆਏ?
ਨਹੀਂ, ਉਹਨਾਂ ਦੀ ਤਾਂ ਮਿੰਟੋ ਮਿੰਟੀ ਆ ਗਏ ਅਤੇ ਟਾਈਮ ਨਾਲ ਹੀ ਆ ਗਏ। ਕਹਿੰਦੇ ਅਸੀਂ ਬੁਲਾਇਆ ਵਾ ਅਤੇ ਫੈਸਲਾ ਸਾਡੇ ਵੱਲ ਹੋਣਾ ਚਾਹੀਦਾ ਹੈ ਅਤੇ ਜੋ ਵੀ ਹੈਗਾ ਤੁਸੀਂ ਦੇਖ।
ਨਹੀਂ, ਜਦੋਂ ਤੁਸੀਂ ਫੋਨ ਕੀਤਾ ਉਸ ਤੋਂ ਕਿੰਨੀ ਦੇਰ ਬਾਅਦ ਪੁਲਿਸ ਉੱਥੇ ਪਹੁੰਚੀ ਹੈ?
ਪੁਲਿਸ ਸਾਡੇ ਫੋਨ ਕਰਨ 'ਤੇ ਧਿਆਨ ਦੀ ਨਹੀਂ ਪਈ ਸੀ, ਠੀਕ ਆ। ਘੱਟੋ ਘੱਟ 20-25 ਮਿੰਟ ਹੋ ਗਏ। ਉਹਨਾਂ ਨੇ ਦੋ ਫੋਨ ਕੀਤੇ ਹੋਣੇ ਆ ਜਾਂ ਜੋ ਵੀ ਹੋਣਾ ਆ, ਮਿੰਟੋ ਮਿੰਟੀ 10-15 ਮਿੰਟ ਲੱਗੇ ਹੋਣੇ ਆ ਜਾਂ ਉਹ ਤੋਂ ਵੀ ਘੱਟ ਲੱਗੇ ਹੋਣੇ, ਮਿੰਟ ਤੋਂ ਪਹਿਲਾਂ ਆ ਗਏ ਸੀ ਉਹ। ਅਤੇ ਉਹ ਮੇਰੇ ਭਰਾ ਨੂੰ ਫੜ ਕੇ ਕਹਿੰਦੇ ਪੁੱਠਾ ਤੈਨੂੰ ਫਸਾ ਦੇਣਾ ਹੈ, ਅਸੀਂ ਇੱਦਾਂ ਕਰਨਾ ਆ, ਸਾਡੇ ਬੰਦੇ ਹੈਗੇ, ਅਸੀਂ ਤਾਂ ਇੱਦਾਂ ਕਰਨਾ ਆ, ਠੀਕ ਹੈ।
ਨਹੀਂ, ਪੁਲਿਸ ਜਦੋਂ ਉੱਥੇ ਪਹੁੰਚੀ ਤਾਂ ਪੁਲਿਸ ਨੇ ਤੁਹਾਡੀ ਗੱਲ ਸੁਣਨ ਦੀ ਬਜਾਏ ਤੁਹਾਡੇ 'ਤੇ ਕੁੱਟਮਾਰ ਕੀਤੀ, ਕਿਸ ਵਜ੍ਹਾ ਤੋਂ ਕੀਤੀ?
ਹਾਂਜੀ, ਕੁੱਟਮਾਰ ਕੀਤੀ, ਸਾਨੂੰ ਧੱਕਾ ਮਾਰਨ ਲੱਗ ਗਿਆ, ਬੁਲਾਓ, ਇੱਦਾਂ ਕਰੋ, ਇੱਦਾਂ ਕਰੋ। ਪੁਲਿਸ ਨੇ ਮੈਨੂੰ ਧੱਕਾ ਮਾਰ ਕੇ ਕਹਿੰਦਾ ਬੁਲਾ ਆਪਣੇ ਡੈਡੀ ਨੂੰ, ਇੱਦਾਂ ਕਰਾਂਗੇ ਅਸੀਂ ਹੁਣ, ਇਹ ਹੈ ਇਹ ਉਹ।
ਕਿਹਨੂੰ ਕਿਹਨੂੰ ਕੁੱਟਿਆ ਉਹਨਾਂ ਨੇ?
ਮੈਨੂੰ, ਮੇਰੇ ਮਾਪੇ ਨੂੰ, ਮੇਰੇ ਭਰਾ ਨੂੰ, ਠੀਕ ਹੈ। ਮੇਰੇ ਡੈਡੀ ਨੂੰ ਤਾਂ ਬਹੁਤ ਜ਼ਿਆਦਾ, ਮੇਰੇ ਭਰਾ ਨੂੰ ਬਹੁਤ ਜ਼ਿਆਦਾ, ਸਾਨੂੰ ਮਤਲਬ ਬਦਤਮੀਜ਼ੀ ਬਹੁਤ ਜ਼ਿਆਦਾ ਕੀਤੀ, ਧੱਕੇਸ਼ਾਹੀ, ਇੱਦਾਂ ਉੱਦਾਂ ਹੱਥ ਮਾਰਿਆ ਉਹਨਾਂ ਨੇ ਇੱਧਰ ਉੱਧਰ, ਠੀਕ ਆ, ਇੱਧਰ ਉੱਧਰ ਹੱਥ ਮਾਰਿਆ ਉਹਨਾਂ ਨੇ, ਬਹੁਤ ਬਦਤਮੀਜ਼ੀ ਕੀਤੀ ਮੇਰੇ ਨਾਲ, ਠੀਕ ਆ। ਫਿਰ ਜਦੋਂ ਸਾਡਾ ਨਹੀਂ ਬਣਿਆ ਗੱਲ ਤਾਂ ਆਪਾਂ ਇੱਥੇ ਲੈ ਕੇ ਆਏ ਹਾਂ, ਠੀਕ ਹੈ। ਹੁਣ ਸੁਣਵਾਈ ਦੇਖੀ, ਹੁਣ ਸਾਨੂੰ ਇੱਦਾਂ ਲੱਗਦਾ ਨਹੀਂ ਪੁਲਿਸ ਵਾਲੇ ਲੱਗਦੇ ਹੈਗੇ।
ਨਹੀਂ, ਉਸ ਤੋਂ ਬਾਅਦ ਤੁਸੀਂ ਦੁਬਾਰਾ ਪੁਲਿਸ ਕੰਪਲੇਂਟ ਨਹੀਂ ਕੀਤੀ ਕਿ ਤੁਹਾਡੀ ਪੁਲਿਸ ਨੇ ਇੱਦਾਂ ਕੀਤਾ?
ਨਹੀਂ, ਹਾਂਜੀ, ਹੁਣ ਨਹੀਂ ਕੀਤੀ। ਸਾਡਾ ਇੱਦਾਂ ਲੱਗਦਾ ਨਹੀਂ ਹੈਗਾ ਕਿ ਪੁਲਿਸ ਵਾਲੇ ਵੀ ਹੈਗੇ ਚੱਜ ਦੇ ਬੰਦੇ। ਸਾਰੇ ਪੁਲਿਸ ਵਾਲੇ ਇੱਦਾਂ ਲੱਗਦੇ ਕਿ ਇਹ ਨਾ ਇਹਨਾਂ ਵਰਗੇ ਹੋ ਗਏ ਜਿਹੜੇ ਪੈਸੇ ਖਵਾਉਣਗੇ। ਅੱਗੇ ਸਾਡੇ ਤੋਂ ਪੈਸੇ ਮੰਗਦੇ ਪਏ ਸੀ।
ਤੁਹਾਡੇ ਡੈਡੀ, ਤੁਹਾਡੇ ਫਾਦਰ ਦਾ ਨਾਮ ਕੀ ਹੈ?
ਸ਼ੰਭੂ।
ਕਿੱਥੇ ਦੇ ਰਹਿਣ ਵਾਸੀ ਹੋ?
ਅਸੀਂ ਬਸਤੀ ਬਾਬਾ ਖੇਲ ਤੋਂ।
ਜਿਹੜੇ ਬੰਦੇ ਆਏ ਆ, ਉਹਨਾਂ ਦਾ ਨਾਮ ਵਗੈਰਾ ਪਤਾ ਕੁਛ?
ਨਹੀਂ, ਨਾਮ ਨਹੀਂ ਪਤਾ ਹੈਗਾ ਵਾ।
ਕਿੱਥੇ ਦਾ ਰਹਿਣ ਵਾਲਾ ਬੰਦਾ?
ਪਤਾ ਨਹੀਂ, ਇੱਦਾਂ ਹੀ ਕਹਿੰਦਾ ਹੈ ਕਿ ਅਸੀਂ ਲਾਗੇ ਦੇ ਹਾਂ, ਕੋਈ ਪਾਸ ਆਪਣੇ ਉਹ ਪੈਂਦਾ ਹੈ ਸ਼ਹਿਰ ਉੱਧਰ ਦਾ।
ਨਹੀਂ, ਪੈਸੇ ਕੋਈ ਵਿਆਜੀ ਲਿੱਤੇ ਸੀਗੇ?
ਨਹੀਂ, ਵਿਆਜੀ ਵਿਊਜੀ ਕੋਈ ਨਹੀਂ ਲਿੱਤੇ ਸੀ ਤੇ ਮੇਰੇ ਡੈਡੀ ਨੇ ਸਿਰਫ ਕਮੇਟੀ ਬਾਕੀ ਰਹਿ ਗਈ ਸੀ ਉਹਨਾਂ ਦੀ, ਹੋਰ ਨਹੀਂ ਕੋਈ ਸੀ ਵਿਆਜੀ ਵਿਊਜੀ।
ਉਹ ਕੰਮ ਕੀ ਕਰਦਾ ਬੰਦਾ?
ਬੰਦੇ ਦਾ ਪਤਾ ਨਹੀਂ ਕੀ ਕੰਮ ਕਰਦਾ ਹੈ, ਸਾਨੂੰ ਕੁਛ ਵੀ ਸਾਨੂੰ ਆਪਾਂ ਦੇਖਿਆ ਹੀ ਨਹੀਂ ਉਸ ਬੰਦੇ ਨੂੰ, ਅੱਜ ਹੀ ਦੇਖਿਆ ਜਦੋਂ ਕਹਿੰਦਾ ਆਪਾਂ ਲੈਣੇ ਆ ਪੈਸੇ, ਤੂੰ ਹਟ ਜਾ ਪਰਾਂ, ਇੱਦਾਂ ਹੁੰਦਾ। ਸਾਡੇ ਨਾਲ ਬਦਤਮੀਜ਼ੀ ਬਹੁਤ ਜ਼ਿਆਦਾ ਕੀਤੀ ਉਹਨੇ, ਧੱਕਾ ਮਾਰਿਆ।
ਆਪਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹਾਂ?
ਨਿਆਂ ਕਿ ਜਿਹੜਾ ਸਾਡੇ ਨਾਲ ਹੋਈ ਹੈ ਨਾ, ਉਹਦੀ ਘੱਟੋ ਘੱਟ ਸਾਡੀ ਸੁਣਵਾਈ ਹੋਵੇ, ਗਰੀਬ ਬੰਦੇ ਦੀ ਕਿਤੇ ਤਾਂ ਸੁਣਵਾਈ ਹੋਵੇ।
ਸੁਣੋ ACP ਸਾਹਿਬ ਕੀ ਕਹਿ ਰਹੇ ਨੇ।
ਮੈਂ ਕਿਹਾ ਸਰ, ਰਾਤੀ ਜਿਹੜਾ ਮਾਮਲਾ ਹੋਇਆ ਕੁੱਟਮਾਰ ਦਾ, ਜਿਹੜਾ ਫੈਮਿਲੀ ਨਾਲ ਕੁੱਟਮਾਰ ਹੋ ਗਈ ਹੈਗੀ ਹੈ, ਇਹਦੇ ਬਾਰੇ?
ਮੇਰੀ ਨੌਲੇਜ ਨਹੀਂ ਹੈਗਾ ਜੀ, ਮੈਂ ਵੈਰੀਫਾਈ ਕਰਦਾ। ਮੈਨੂੰ ਹੁਣ ਦੱਸਿਆ ਇਹਨਾਂ ਨੇ।
ਅੱਛਾ ਜੀ।
ਜਿੰਨੀ ਕੁ ਮੈਂ ਵੀਡੀਓ ਵੇਖੀ, ਉਹਦੇ ਵਿੱਚ ਕੁੜੀ ਦੀ ਮੁੰਡੇ ਸਾਡੇ ਸਿਪਾਹੀ ਦੀ ਬਾਂਹ ਜ਼ਰੂਰ ਖਿੱਚਦੀ ਪਈ ਆ, ਇਹ ਆ ਰਹੀ ਆ।
ਤੇ ਉਹਦੇ ਵਿੱਚ ਇਹ ਵੀ ਦਿਖਦਾ ਪਿਆ ਨਾ ਵੀ ਪੁਲਿਸ ਜਿਹੜੀ ਹੈ ਡੰਡੇ ਮਾਰਦੀ ਪਈ ਉਹਨਾਂ ਦੇ।
ਡੰਡਾ ਜਿਹਨੂੰ ਮਾਰਨਾ ਫਿਰ ਉਹ ਗਲ ਪਿਆ, ਡੰਡਾ ਵੱਜੂ ਉਹਦੇ।
ਮਤਲਬ ਜੇ
ਮੈਂ ਦੇਖਦਾ, ਬਾਕੀ ਮੈਂ ਬੁਲਾਇਆ ਐਸਐਚਓ ਨੂੰ, ਮੈਂ ਵੈਰੀਫਾਈ ਕਰਦਾ ਕੀ ਹੋਇਆ। ਐਸਐਚਓ ਮੇਰੇ ਕੋਲ ਆਈ ਚੱਲਿਆ, ਹੁਣੇ ਪਹੁੰਚ ਚੱਲਿਆ।
ਹੁਣ ਸੋਚਣ ਵਾਲੀ ਗੱਲ ਹੈ ਕਿ ਜੇਕਰ ਪੁਲਿਸ ਹੀ ਪੀੜਤਾ ਦੇ ਖਿਲਾਫ ਹੋਵੇਗੀ ਤਾਂ ਇਨਸਾਫ ਕਿੰਜ ਮਿਲੇਗਾ? ਜਲੰਧਰ ਤੋਂ rozana news 24 ਲਈ ਕੈਮਰਾਮੈਨ ਸਤੀਸ਼ ਦੇ ਨਾਲ ਇਸ਼ਾਨ ਜੁਨੇਜਾ ਦੀ ਰਿਪੋਰਟ।
ਖਬਰਾਂ ਤੇ ਸੰਸਾਰ ਨਾਲ ਜੁੜੇ ਰਹਿਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ।